ਪੁਰਾ ਮੁਰਾਦਪੁਰਾ।
ਆ ਅੰਦਰ ਬੰਦ ਹੋ ਜਾਣਾ ਲਾਈਵ ਕੀਤਾ ਤੂੰ।
ਮੁਰਾਦਪੁਰੇ ਦੇ ਕੋਲ। ਮੁਰਾਦਪੁਰੇ ਦੇ ਕੋਲੇ ਪਿੰਡ, ਇਹ ਮਤਲਬ ਪਿੰਡ ਵੱਖਰਾ ਪੈਂਦਾ ਵਾ।
ਹਾਂਜੀ ਹਾਂਜੀ,
ਇਹ ਵੀ ਸਿੰਘ ਪਿੰਡ ਦਾ ਹੀ ਹੈ। ਹੈ ਫੌਜ ਇੱਥੋਂ ਪਿੰਡੋਂ ਹੀ ਹੋ?
ਹਾਂਜੀ, ਕੌਣ? ਮੈਂ ਇਸੇ ਪਿੰਡ ਦਾ ਬਾਬਾ ਜੀ।
ਆਹੋ, ਆ ਜਾਓ।
ਵਾਹਿਗੁਰੂ ਵਾਹਿਗੁਰੂ, ਜਪੋ ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਧਰ ਲਾਈਟ।
ਉਧਰ ਸਾਹਮਣੇ ਤੂੰ।
ਲਾਈਟ ਹੀ ਮਾਰੀ।
ਨਹੀਂ ਨਹੀਂ, ਤੂੰ ਇੱਧਰ ਆ ਜਾਣਾ ਸਾਹਮਣੇ।
ਇੱਥੇ ਹੁਣ
ਵਾਹਿਗੁਰੂ
ਕਿਹੜੀ ਆ ਵੇਖ
ਵਾਹਿਗੁਰੂ
ਕਰ ਲਾ ਫੜ ਕੇ ਇਹਦੇ ਕਦੀਆਂ ਫੜੋ ਓਏ।
ਵਾਹਿਗੁਰੂ, ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚੂਹੇ ਚੂਹੇ ਦੀ ਗੱਲ ਹੈ ਝੂਠੀ। ਚੂਹੇ ਪਤਾ ਕਿਉਂ? ਵੀ ਆਹ ਵੇਖੋ ਬਾਹਰਲਾ ਅੰਗ- ਅਹ ਬਸਤਰ ਬਿਲਕੁਲ ਨਵਾਂ ਪਿਆ, ਬਸਤਰ ਨੂੰ ਕੁਛ ਨਹੀਂ ਹੋਇਆ।
ਅਜੀ ਪੂਰੀ ਪੂਰੀ ਪਲੈਨਿੰਗ ਨਾਲ ਕੀਤੀ ਗਈ ਆ, ਪਲੈਨਿੰਗ ਨਾਲ ਇਹਨਾਂ ਨੇ ਕੀਤੀ।
ਇਹ ਕੀਤੀ ਕਿ ਬੇਅਦਬੀ ਬੇਅਦਬੀ ਕੀਤੀ ਇਹਨਾਂ ਦੇ ਵਿੱਚੋਂ ਕਿੰਨੇ ਆ ਮਹਾਰਾਜ ਬਖਸ਼ ਲਿਓ ਸਾਨੂੰ, ਪਾਪੀ ਆ ਬਹੁਤ ਵੱਡੇ ਜਿਹੜੇ ਇਹਨਾਂ ਹੱਥਾਂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਹਾਰਾਜ ਮਾਫ ਕਰਿਓ।
ਇਹ ਬਾਹਰੀ ਜਿਲਦ ਵੇਲੋ ਸਹੀ ਆ।
ਨਾਲ ਸਾਨੂੰ ਇਹ ਹੱਥਾਂ ਨਾਲ ਸਾਨੂੰ ਇਹਨਾਂ ਨਾਲ ਕਰਨਾ ਪੈਣ ਡੇ ਕਾਰਜ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਹਾਰਾਜ ਬਖਸ਼ ਲੈਣਾ। ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ।
ਵਾਹਿਗੁਰੂ।
ਉਹ ਤੁਹਾਡੀ ਵਧੀਆ।
ਹੁਣ ਤੁਸੀਂ ਮਹਾਰਾਜ ਬਖਸ਼ ਲਿਓ, ਸੇਵਾ ਕਰ ਲਓ।
ਵਾਹਿਗੁਰੂ।
ਹੁਣ ਆਹ ਵੇਖੀ,
ਓਏ ਹੋਏ ਵਾਹਿਗੁਰੂ
ਕਿਉਂਕਿ ਜਿਹੜੀ ਗੱਲ ਚੂਹੇ ਦੀ ਕਰਦੇ ਆ ਨਾ ਵੀਰ ਜੀ, ਸੁਣੋ ਇੱਧਰ, ਆਹ ਵੇਖ ਇੱਧਰ, ਆਹ ਵੇਖ, ਇਹ ਚੂਹੇ ਦਾ ਕੁਤਰਿਆ ਨਹੀਂ ਹੈਗਾ।
ਵਾਹਿਗੁਰੂ। ਓਹੋ ਹੋ ਹੋ, ਵਾਹਿਗੁਰੂ ਵਾਹਿਗੁਰੂ। ਇਹ ਵੀਰ ਜੀ ਪਾ ਨਹੀਂ ਨਹੀਂ ਨਹੀਂ।
ਇੱਧਰ ਵੇਖ, ਮੈਂ ਚੁੱਕ ਨਹੀਂ ਸਕਦਾ ਇੱਥੋਂ, ਪ੍ਰਸ਼ਾਸਨ ਨੂੰ ਵਿਖਾਉਣਾ ਵਾ।
ਨਹੀਂ,
ਇੱਧਰ ਵੇਖ, ਆਹ ਕਟਿੰਗ ਕੀਤੀ ਗਈ ਆ, ਇਹ ਕੱਟਿਆ ਗਿਆ ਵਾ।
ਓਹ ਓਏ ਹੋਏ
ਚੂਹੇ ਦਾ ਕੁਤਰਿਆ ਨਹੀਂ ਹੈਗਾ।
ਨਾ ਨਾ ਨਾ, ਚੂਹੇ ਦਾ ਤੇ ਬਾਬਾ ਜੀ ਇਹ ਕੁਤਰਿਆ ਹੁੰਦਾ ਵਾ।
ਆ ਆ ਵੇਖਿਓ ਭਾਜੀ, ਆ ਨਾ ਆ
ਸਵਾਲ ਹੀ ਨਹੀਂ ਪੈਦਾ ਹੁੰਦਾ।
ਆਹ ਵੇਖ,
ਵੇਖੋ, ਆ ਇਹ ਖਿੱਚ ਖਿੱਚ ਕੇ ਪਾੜਿਆ
ਓਏ ਹੋਏ ਹੋਏ।
ਮੈਂ ਦੱਸਦਾ ਤੈਨੂੰ।
ਇਹ ਚੂਹੇ ਨੇ ਇੱਕ ਸਾਈਡ ਤੋਂ ਟੁਕਣਾ ਸੀ ਤੇ ਸਾਰੇ ਅੰਗ ਟੁਕਣੇ।
ਹਾਂ, ਆਹ ਵੇਖ ਇੱਧਰ, ਆਹ ਚੀਜ਼ ਵੇਖ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਹਿਲੀ ਗੱਲ ਉਹਨੇ ਚਾਦਰ ਪਾੜ ਫੇਰ
ਦਿਖਦੀ ਆ
ਚੂ
ਨੱਪਣਾ ਸੀ।
ਗੱਲ ਤੇ ਗੱਲ ਤੇ ਇਹ ਵੀ ਚੂਹਾ ਇਸ ਜਾਦੂ ਦਾ ਥੋੜੀ ਆ।
ਚੂਹਾ ਭਾ- ਚਾਦਰ ਪਾੜਨੀ ਚਾਹੀਦੀ, ਚਾਦਰ ਤੇ ਪੂਰੀ ਸਹੀ ਆ, ਚਾਦਰ ਪੂਰੀ ਸਹੀ ਆ, ਪੂ- ਪੂਰੀ ਪਲੈਨਿੰਗ ਨਾਲ।
ਐਵੇਂ ਹੋਰ ਕਿਉਂ ਨੀ ਕੁਝ ਕਰਤਾ। ਪੂਰੀ ਪਲੈਨਿੰਗ ਨਾਲ ਬੇਅਦਬੀ ਹੋਈ ਆ।
ਨਾਲੇ ਬਾਬਾ ਜੀ, ਜੇ ਸਰੂਪ ਪ੍ਰਕਾਸ਼ ਹੁੰਦਾ ਨਾ ਤੇ ਫਿਰ ਚੂਹੇ ਨੇ ਵਿੱਚੋਂ ਕੱਟਣਾ।
ਇਹ ਭਾਜੀ ਪੂਰੀ ਪਲੈਨਿੰਗ ਨਾਲ ਬੇਅਦਬੀ ਕੀਤੀ ਗਈ ਆ।
ਨਾਲੇ ਹੋਰ ਗੱਲ ਆ ਨਾ, ਗੱਲ ਤੇ ਉਹ ਆ ਵੀ ਜੇ ਮੰਨ ਲਾ ਵੀ ਚੂਹੇ ਨੂੰ ਟੁੱਕਿਆ ਹੁੰਦਾ, ਮੈਂ ਤੈਨੂੰ ਨਾ ਛੇੜੋ ਨਾ।
ਆ ਮੈਂ ਇੱਕ ਮਿੰਟ ਇੱਕ ਮਿੰਟ, ਮੈਂ ਛੇੜਨ ਨਹੀਂ ਲੱਗਾ।
ਹਾਂ ਸੁਣ, ਜੇ ਚੂਹੇ ਨੂੰ ਟੁੱਕਿਆ ਹੁੰਦਾ, ਸਭ ਤੋਂ ਵੱਡੀ ਗੱਲ ਵੀ ਅੰਦਰ ਕਿਵੇਂ ਆ ਜਾਂਦਾ ਇੱਥੇ ਚੂਹਾ?
ਆ ਵੇਖੋ ਹਰਜੋਤ, ਆਵੇ ਨਾ ਆਵੇ, ਜਦੋਂ ਆਪਾਂ ਖਿੱਚ ਕੇ ਪਾੜਦੇ ਨਾ ਤੇ ਉਹ ਆਵੇ ਆ ਆ ਤੋਂ ਅੰਗ
ਹੁਣ ਭਰਾ ਜੀ
ਇੱਧਰ ਵਿਖਾ, ਇੱਧਰ
ਵਾਹਿਗੁਰੂ ਵਾਹਿਗੁਰੂ
ਚੁੱਕਿਆ ਜਾਂਦਾ ਵਾ।
ਇੱਧਰ ਹੋ ਜਾ ਤੂੰ। ਆਹ ਵੇਖੋ ਕੱਲਾ ਕੱਲਾ ਅੰਗ,
ਵਾਹਿਗੁਰੂ, ਮਹਾਰਾਜ ਸੱਚੇ ਪਾਤਸ਼ਾਹ ਮਾਫ ਕਰਿਓ। ਵਾਹਿਗੁਰੂ
ਆਹ ਵੇਖ ਤੂੰ।
ਨਾਲੇ ਬਾਪਾ ਜੀ ਉਹ ਦੰਦ ਵੀ ਫਿਰ ਇਹ ਉਹ ਹਿਸਾਬ ਨਾਲ ਬਣੇ
ਵਾਹਿਗੁਰੂ ਵਾਹਿਗੁਰੂ
ਪਿੱਛੇ ਨੂੰ ਹੋ ਮਾੜਾ ਜਿਹਾ, ਪਿੱਛੇ
ਹੋਇਆ।
ਵਾਹਿਗੁਰੂ, ਪਿੱਛੇ ਨੂੰ।
ਥੋੜਾ ਪਿੱਛੇ ਨੂੰ ਹੋ ਜਾਓ।
ਵਾਹਿਗੁਰੂ
ਆਹ ਅੰਗ ਚੁੱਕੋ ਭਾਈ, ਆੜਾ ਅੰਗ ਆਹ ਵੇਖੋ, ਜਦੋਂ ਫਟਿਆ ਹੁੰਦਾ ਨਾ, ਜਦੋਂ ਜਦੋਂ
ਵਾਹਿਗੁਰੂ ਵਾਹਿਗੁਰੂ
ਮੈਂ ਦਿਖਾਉਣਾ
ਖਿੱਚਦਾ ਕੋਈ ਅੰਗ ਨੂੰ।
ਵਾਹਿਗੁਰੂ ਵਾਹਿਗੁਰੂ। ਓਏ ਹੋਏ ਹੋਏ, ਸੱਚੇ ਪਾਤਸ਼ਾਹ ਮਾਫ ਕਰਿਓ ਮਹਾਰਾਜ ਮਹਾਰਾਜ।
ਆਏ ਆਵੇ
ਓਏ ਹੋਏ ਹੋਏ।
ਯਾਰ, ਨਹੀਂ ਯਾਰ, ਥੋੜਾ ਚੱਲਣ ਦੋ, ਰਹਿਣ ਦੋ।
ਰਹਿਣ ਦੋ ਤੇ
ਭਾਜੀ ਪੂਰੀ ਪਲੈਨਿੰਗ ਨਾਲ ਬੇਅਦਬੀ ਕੀਤੀ ਗਈ ਹੈ।
ਇਹ ਤੇ ਬੇਅਦਬੀ ਆ ਬਾਬਾ ਜੀ, ਇਹ ਕਿੰਨੇ ਕੀਤੀ ਆ ਆਪੇ ਵਗ ਜਾਣ ਦੇ। ਬਹੁਤ ਵਧੀਆ, ਮੈਂ ਤੇ ਇਹਨਾਂ ਸਾਰਿਆਂ ਨੂੰ ਟਿਕਾਊਂਗਾ ਕਰੀ।
ਉਹ ਕਿੱਡੀ ਹਾਲਾਤ ਮਾੜੀ ਹੋ ਗਈ ਇਹਦੀ।
ਚੁੱਪ ਕਰ ਜਾਓ ਤੁਸੀਂ ਹੁਣ ਆਪਾਂ।
ਫੌਜ ਜੇ ਕਿਸੇ ਨੇ ਆਪਣਾ ਕੋਈ ਵੀ ਨਿੱਜ ਕੀਤਾ ਨਾ ਇੱਥੇ ਨਿੱਜੀ ਗੁਰਦੁਆਰੇ ਦਾ ਪ੍ਰਬੰਧ ਆ ਇਹ ਉਹ, ਤੇ ਮੈਂ ਢਾਲਣਾ ਜੇ।
ਆਹੀ ਛੱਡਦਾ ਨਹੀਂ ਹੁਣ ਸਾਡੇ।
ਜਿਹਨੇ ਕਿਸੇ ਨੇ ਗੱਲ ਕੀਤੀ ਨਾ ਵੀ ਮੈਂ ਇੱਥੇ ਪ੍ਰਬੰਧਕ ਤੇ ਉਹ ਪ੍ਰਬੰਧਕ ਤੇ ਇਹਦੀਆਂ ਚਾਬੀਆਂ ਉਹਦੀਆਂ ਚਾਬੀਆਂ, ਆਪਣਾ ਹਿਸਾਬ ਲਾ ਲਿਓ।
ਵਾਹਿਗੁਰੂ ਮਹਾਰਾਜ ਬਖਸ਼ ਲਿਓ, ਬਖਸ਼ ਲਿਓ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਬਾ ਜੀ ਮਤਲਬ ਨਹੀਂ ਬਣਦਾ ਇਹ ਬੇਅਦਬੀ। ਇੱਧਰ ਵੇਖ ਕਿਹੜੀ ਸੀ ਨਾ, ਇੱਧਰ ਕਿਸ ਤਰ੍ਹਾਂ ਵੜ ਜੂ ਵਿੱਚ।
ਚਾਦਰ ਵੇਖ ਤੂੰ, ਚਾਦਰ ਬਿਲਕੁਲ ਨਵੀਂ,
ਇਹ ਟੁੱਕੂਗਾ ਚੂਹਾ ਇੱਥੋਂ ਟੁੱਕੂਗਾ, ਚੂਹਾ ਟੁੱਕੂ ਬਾਹਰੋਂ ਟੁੱਕੂ, ਵਿੱਚ ਕਿਵੇਂ ਵੜ ਜੂ ਮਹਾਰਾਜ ਇੱਥੇ ਮਹਾਰਾਜ ਸੁੱਖਾ ਸਿੰਘ ਇਸ ਤਰ੍ਹਾਂ।
ਬਿਲਕੁਲ ਬਿਲਕੁਲ। ਇਹ ਇਹ ਪਲੈਨਿੰਗ ਨਾ ਹੋਈ ਹੈ ਭਾਜੀ ਪੂਰੀ ਪਲਾਨ
ਇਹ ਤਾਂ ਬੇਅਦਬੀਆਂ ਨੇ ਕੀਤੀ ਹੈ, ਬਦਨਾਮ ਕਰਨ ਇੱਕ ਦੂਜੇ ਨੂੰ, ਤੇ ਕਿੰਨੇ ਕਿਹਨੂੰ ਬਦਨਾਮ ਕਰਨ ਲਈ ਕੀਤੀ ਹੈ ਇਹ ਹੁਣ ਆਪੇ ਦੱਸਣਗੇ।
ਜਿੱਦਣ ਆਪਾਂ ਵੇਖਿਆ ਤੇ
ਇਹ। ਪਰ ਭਾਜੀ ਇਹ ਤੇ ਬਾਅਦ ਚੋਂ ਪਤਾ ਲੱਗੂ ਨਾ ਕਿੰਨੇ ਕੀਤੀ ਆ।
ਇਹ ਆਪਸ ਦੇ ਵਿੱਚ ਜਿੰਨੇ ਵੀ ਇਹ ਖਹਿ ਖਾਂਦੇ ਆ ਨਾ, ਇਹਨਾਂ ਚੋਂ ਕਿਸੇ ਇੱਕ ਦਾ ਜਾਂ ਦੋ ਦਾ ਜਿਹਦਾ ਵੀ ਕੰਮ ਆ ਨਾ ਪਲੈਨਿੰਗ ਨਾ ਹੋਇਆ, ਇਹ
ਕੀ ਪਤਾ ਭਾਜੀ ਇਹਨਾਂ ਦਾ ਨਾਮ ਹੀ ਹੋਵੇ, ਹੋ ਵੀ ਸਕਦਾ।
ਬਾਹਰੋਂ ਕੌਣ ਕਰ ਜੂਗਾ?
ਬਾਹਰੋਂ ਨਹੀਂ ਕੋਈ ਵੀ ਕਰਕੇ ਗਿਆ।
ਪਰ ਭਾਜੀ ਕੀ ਹੋ ਸਕਦਾ ਵਾ,
ਪਰ ਬਾਹਰੋਂ ਕੋਈ ਵੀ ਕਰਕੇ ਜਾਊ ਵੀ।
ਹੋ ਸਕਦਾ, ਕੀ ਪਤਾ ਕਿ ਕੌਣ ਕਰ ਗਿਆ।
ਕਰਵਾ
ਚਾਬੀ ਇਹਨਾਂ ਕੋਲ ਆ, ਜਿੰਦਰਾ ਤੋੜ ਕੇ ਆਇਆ ਅੰਦਰ ਕੋਈ ਕੋਈ ਜਿੰਦਰਾ ਟੁੱਟਾ ਸੀ
ਕਰਵਾ ਸਕਦੇ ਨੇ,
ਉਹ ਤੇ ਚੱਲ ਪਤਾ ਲੱਗ ਜੂਗਾ ਸਰ।
ਦੱਸਣਗੇ ਨਾ ਫਿਰ ਜਿੰਦਰਾ ਟੁੱਟਾ ਵੜਿਆ ਇਹਨਾਂ ਨੇ।
ਕੀਤੀ ਜਾ ਸਕਦੀ ਆ, ਕਰਵਾਈ ਜਾ ਸਕਦੀ ਆ।
ਰੋਜ਼ ਚਾਬੀਆਂ ਨਾਲ ਬੂਹਾ ਖੋਲਦੇ ਆ ਇਹ, ਠੀਕ ਹੈ ਨਾ? ਰੋਜ਼ ਚਾਬੀਆਂ ਨਾਲ ਬੂਹਾ ਖੋਲਦੇ ਆ।
ਆ ਬਲੇਡ, ਹਾਂਜੀ ਬਲੇਡ ਹੀ ਲੱਗਣ ਡਿਆ ਭਾਜੀ, ਬਲੇਡ ਦਾ ਵੱਡੇ ਆ ਮਾਰ।
ਬਲੇਡ ਨਾ ਹੋਏ।
ਆ ਕਹੋ
ਵਾਹਿਗੁਰੂ ਮਹਾਰਾਜ ਮਾਫ ਕਰਿਓ।
ਕਿਆ ਦੱਸੀ
ਆ ਪਾਪ ਹੀ ਕੀਤਾ ਭਾਜੀ ਸ਼ਹੀਦੀ ਹਫਤੇ 'ਚ।
ਦੱਸੋ ਜੀ।
ਵਾਹਿਗੁਰੂ।
ਅਸੀਂ ਅਸੀਂ ਤਾਂ ਸੋਚੀ ਜਾਂਦੇ ਪਹਿਲਾਂ ਦੇ ਵੀ ਚੂਹੇ ਨੂੰ ਟੁੱਕਿਆ। ਨਹੀਂ, ਚੂਹੇ ਦਾ ਕੰਮ ਨਹੀਂ। ਇਹ ਪਿੰਡ ਹੈ ਜੀ ਵਾਹਿਗੁਰੂ ਜੀ ਇੱਥੇ
ਰਾਮਪੁਰਾ।
ਰਾਮਪੁਰਾ ਕਹਿੰਦੇ ਆ, ਫਤਿਹਗੜ੍ਹ ਚੂੜੀਆਂ ਰੋਡ ਤੇ ਕਲੋਨੀ, ਰਾਮਪੁਰਾ ਕਲੋਨੀ ਆ ਮੁਰਾਦਪੁਰ ਦੇ ਲਾਗੇ। ਸਾਨੂੰ ਫੋਨ ਇੱਥੋਂ ਦੇ ਗੁਰੂ ਘਰ ਦੇ ਨਵੇਂ ਗ੍ਰੰਥੀ ਵੱਲੋਂ ਗਿਆ ਸੀਗਾ, ਇਹ ਸਿੰਘ ਵੱਲੋਂ। ਇਹਨੇ ਸਾਨੂੰ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਬਾਬਾ ਜੀ ਮੈਂ ਇੱਥੇ ਡਿਊਟੀ ਜਿਹੜੀ ਆ ਉਹ ਸ਼ੁਰੂ ਕੀਤੀ, ਬਾਹਰ ਲੈ ਜਾਓ, ਡਿਊਟੀ ਸ਼ੁਰੂ ਕੀਤੀ ਆ।
ਆਇਓ ਆਇਓ, ਬਾਹਰ ਬਾਹਰ ਚਲੋ, ਬਾਹਰ ਲੈ ਜਾਓ।
ਵਾਹਿਗੁਰੂ ਮਹਾਰਾਜ ਬਖਸ਼ ਲਿਓ।
ਤੇ
ਵਾਹਿਗੁਰੂ
ਇੱਥੇ ਮਹਾਰਾਜ ਜੀ ਦੇ ਜਿਹੜੀ ਆ ਇੱਕ ਸਰੂਪ ਆ, ਉਹ ਸਰੂਪ ਜਿਹੜਾ ਵਾ ਉਹ ਖੰਡਿਤ ਆ।
ਵਾਹਿਗੁਰੂ।
ਅਸੀਂ ਆਏ ਆ ਸਵੇਰੇ ਇੱਥੇ ਚੈੱਕ ਕੀਤਾ। ਸਾਨੂੰ ਪਹਿਲਾਂ ਇਹ ਗੱਲ ਕਹੀ ਗਿਆ ਸੀ ਵੀ ਚੂਹੇ ਵੱਲੋਂ ਟੁੱਕਿਆ ਗਿਆ, ਪਰ ਚੂਹੇ ਤੋਂ ਤਾਂ ਟੁੱਕਿਆ ਜਾਂਦਾ ਵੀ ਜੇ ਬਾਹਰਲੇ ਜਿਹੜੇ ਬਸਤਰੇ ਮਹਾਰਾਜ ਜੀ ਦੇ ਉਹ ਵੀ ਟੁੱਕੇ ਹੁੰਦੇ, ਫਿਰ ਜਿਹੜਾ ਅੰਗ ਟੁੱਕੇ ਨੇ ਅੰਦਰ ਚਾਰ ਅੰਗ ਜਿਹੜੇ ਖੰਡਿਤ ਨੇ, ਉਹ
ਹਾਂਜੀ
ਨਾ ਕਰੋ, ਬਾਹਰ ਆ ਜਾਓ ਸਾਰੇ।
ਉਹ ਚਾਰ ਅੰਗ ਜਿਹੜੇ ਆ ਉਹ ਬਿਲਕੁਲ ਵਿੱਚੋਂ ਸਾਰੇ ਟੁੱਕੇ ਆ, ਤੇ ਚੂਹਾ ਵਿੱਚ ਵੜ ਕੇ ਟੁੱਕ ਨਹੀਂ ਸਕਦਾ, ਟੁੱਕਦਾ ਤੇ ਬਾਹਰਲੀ ਜਿਲਦ ਟੁੱਕਦਾ। ਇਹਨਾਂ ਦੇ ਇੱਥੇ ਗੁਰੂ ਘਰ ਦਾ ਡਿਸਪਿਊਟ ਆ ਵੀ ਜਿਹੜਾ ਬੰਦਾ ਇੱਥੇ ਪਹਿਲਾਂ ਨੌਕਰੀ ਕਰਦਾ ਸੀ ਗੁਰੂ ਘਰ ਦੇ ਵਿੱਚ ਚੌਦਾਂ ਪੰਦਰਾਂ ਸੋਲਾਂ ਸਾਲ ਹੋ ਗਏ ਬੰਦਾ ਸਿੰਘ, ਪੰਦਰਾਂ ਸੋਲਾਂ ਸਾਲ ਤੋਂ ਇੱਥੇ ਇਹ ਸਿੰਘ ਕਰਦਾ ਸੀਗਾ ਡਿਊਟੀ ਗ੍ਰੰਥੀ ਦੀ, ਠੀਕ ਆ। ਇਹਦੇ ਨਾਲ ਪਿੰਡ ਦੇ ਕੁਝ ਬੰਦਿਆਂ ਦੇ ਵੱਲੋਂ ਇਹਨੂੰ ਕਿਹਾ ਵੀ ਤੂੰ ਸੇਵਾ ਛੱਡ, ਗ੍ਰੰਥੀ ਨਵਾਂ ਲੈ ਕੇ ਆਉਣਾ ਸੀ, ਜੋ ਅਸੀਂ ਇੱਥੇ ਹੁਣ ਸਾਨੂੰ ਪਤਾ ਲੱਗਿਆ। ਇਹ ਕਹਿੰਦਾ ਸੀ ਮੈਂ ਸੇਵਾ ਕਿਉਂ ਛੱਡਾਂ, ਮੇਰੀ ਗਲਤੀ ਦੱਸੋ। ਕਹਿੰਦਾ ਆਪਸੀ ਕਲੈਸ਼ ਚੱਲਦਾ ਸੀ, ਕਲੈਸ਼ ਨੂੰ ਚੱਲਦੇ ਚੱਲਦੇ ਆ ਇੱਕ ਮਹੀਨਾ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦਿਨ ਇੰਨੇ ਬੰਦੇ ਨੇ ਸੇਵਾ ਛੱਡਤੀ।
ਸੇਵਾ ਜਦੋਂ ਇਹਨੇ ਛੱਡੀ, ਚਾਬੀਆਂ ਨੇ ਆਪਣੇ ਬੱਚੇ ਹੇਠ ਭੇਜੀਆਂ, ਪਰ ਇਹਨੇ ਸੇਵਾ ਛੱਡਣ ਤੋਂ ਪਹਿਲਾਂ ਕਿਸੇ ਨੂੰ ਵੀ ਗੁਰੂ ਘਰ ਦਾ ਕੋਈ ਪ੍ਰਬੰਧ ਨਹੀਂ ਸਾਨੂੰ ਦੱਸਿਆ ਵੀ ਕੀ ਬਣਿਆ ਵਾ, ਕੀ ਬਣਾਇਆ ਵਾ, ਕੀ ਹੈਗਾ, ਕੀ ਨਹੀਂ ਹੈਗਾ, ਨਾ ਕੋਈ ਸਰੂਪ ਚੈੱਕ ਕਰਵਾਏ। ਇਹ ਮੰਨਦਾ ਵੀ ਇਹਨੇ ਇਹ ਗਲਤੀ ਕੀਤੀ, ਠੀਕ ਹੈ। ਅੱਜ ਇੱਕ ਮਹੀਨਾ ਹੋ ਗਿਆ ਤੈਨੂੰ ਗਏ ਨੂੰ, ਗੁਰਪੁਰਬ ਲਾਲਾ ਤੂੰ ਗੁਰੂ ਨਾਨਕ ਪਾਤਸ਼ਾਹ ਦੇ ਗੁਰੂ ਤੋਂ ਲੈ ਕੇ ਅੱਜ ਇਹ ਸਿੰਘ ਜਿਹੜਾ ਵਾ ਇੱਥੇ ਤੇਰਾਂ ਦਿਨ ਤੋਂ ਡਿਊ- ਡਿਊਟੀ ਇਹਨੇ ਸ਼ੁਰੂ ਕੀਤੀ ਹੈ।
ਦਾ ਗੁਰਪੁਰਬ ਤੋਂ ਪਹਿਲੇ
ਤੇਰਾਂ ਦਿਨ ਤੋਂ ਲੈਂਦੇ ਤੈਨੂੰ ਇੱਥੇ ਜਾਂਦੇ ਨੂੰ ਹੋਇਆ, ਪੰਦਰਾਂ ਹੋ ਗਏ ਹੋਣਗੇ। ਤੇ ਇਹਨੇ ਪਰ ਇਹਨੇ ਪਰਸੋਂ ਜਿਹੜਾ ਵਾ, ਇਹਨੇ ਜਦੋਂ ਸੇਵਾ ਕਰਦਿਆਂ ਕਰਦਿਆਂ ਵੀ ਹੁਣ ਚਲੋ ਜਦੋਂ ਬੰਦਾ ਗ੍ਰੰਥੀ ਡਿਊਟੀ ਸਾਂਭ ਲੈਂਦਾ ਤੇ ਉਹ ਸਾਰੀ ਸੇਵਾ ਸਾਂਭਦਾ, ਤੇ ਇਹਨੇ ਸੁ- ਜਿਹੜੇ ਸੁਖਾਸਨ ਮਹਾਰਾਜ ਨੇ, ਸੁਖਾਸਨ ਦੇ ਵਿਰਾਜਮਾਨ ਦੋ ਸਰੂਪ ਨੇ, ਉਹਨਾਂ ਦੀ ਸੇਵਾ ਸ਼- ਕਰਨ ਵਾਸਤੇ ਜਦੋਂ ਉਹਨਾਂ ਨੂੰ ਅਹ, ਪ੍ਰਕਾਸ਼ਮਾਨ ਕੀਤਾ ਤੇ ਉਹਦੇ ਵਿੱਚੋਂ ਇੱਕ ਸਰੂਪ ਜਿਹੜਾ ਦੂਜਾ ਬਿਰਧ ਆ ਬਹੁਤ, ਤੇ ਇਹ ਜਿਹੜਾ ਸਰੂਪ ਹੈ ਜਦੋਂ ਉਹਨੂੰ ਕੀਤਾ ਪ੍ਰਕਾਸ਼ਮਾਨ ਤੇ ਉਹ ਵਿੱਚੋਂ ਜਿਹੜੇ ਅੰਗ ਆ ਉਹ ਸਾਰੇ
ਉਹ ਐ ਲੱਗਦਾ ਸੀ ਬਲੇਡ ਨਾ ਬਲੇਡ ਨਾ।
ਪਹਿਲਾਂ ਵੇਖਣ ਨੂੰ ਐ ਲੱਗਦਾ ਵੀ ਚੂਹੇ ਨੇ ਟੁੱਕੇ ਆ, ਪਰ ਜਦੋਂ ਉਹ ਸਾਰਾ ਹੁਣ ਉਹਨੂੰ ਦੇਖਿਆ ਚੀਜ਼ ਨੂੰ, ਐ ਤਾਂ ਸਾਨੂੰ ਇਹ ਲੱਗਿਆ ਸੀ ਪਹਿਲਾਂ, ਪਰ ਹੁਣ ਜਿਵੇਂ ਸਾਰਾ ਵੇਖਿਆ ਵਾ, ਉਹਨੂੰ ਸਮਝਿਆ, ਉਹਨਾਂ ਦੀ ਗੱਲਾਂ ਨੂੰ, ਇਹਨਾਂ ਦੀ ਆਪਸੀ ਕਲੈਸ਼ ਨੂੰ ਵੇਖਿਆ ਤੇ ਉਹ ਬੇਅਦਬੀ ਆ, ਉਹ ਕੀਤੀ ਗਈ ਆ।
ਪਰ
ਉਹ ਕਾਹਦੇ ਨਾਲ ਕੱਟਿਆ ਵਾ, ਕਿਵੇਂ ਕੱਟਿਆ, ਇਹ ਤਾਂ ਚਲੋ ਅਹ ਦੱਸਣਗੇ ਮਹਾਰਾਜ, ਪ੍ਰਗਟ ਕਰਨਗੇ ਖੇਡ ਆਪੇ ਸਾਰੀ ਇਹਨਾਂ ਚੋਂ ਕਿਹਨੇ ਨੇ ਕੀਤਾ। ਪਰ ਇਹਨਾਂ ਦੀ ਆਪਸੀ ਕਲੈਸ਼ ਦੇ ਵਿੱਚ ਚੌਧਰ ਪੁਣੇ ਦੇ ਕਰਕੇ ਹੋਇਆ, ਕਿਉਂਕਿ ਜੇ ਬੇਅਦਬੀ ਹੋਈ ਹੁੰਦੀ ਤਾਂ ਜਿੰਦਾ ਟੁੱਟਦਾ। ਤੁਸੀਂ ਕਹਿੰਦੇ ਨਾ ਬੇਅਦਬੀ ਕਰ ਗਿਆ ਬਾਹਰੋਂ ਕੋਈ, ਜੇ ਬਾਹਰੋਂ ਕਰ ਕੋਈ ਜਿੰਦਾ ਜਾਂਦਾ ਤੇ ਜਿੰਦਾ ਤੋੜ ਕੇ ਅੰਦਰ ਲੰਘਦਾ ਨਾ। ਤੇ ਜਦੋਂ ਇਹ ਦੁਬਾਰਾ ਸੇਵਾ ਕਰਨ ਫਿਰ ਜਿੰਦਾ ਟੁੱਟਾ ਹੁੰਦਾ ਉਦੋਂ, ਜਦੋਂ ਤੇ ਵੱਜੇ ਖੋਲਦੇ ਰੋਜ਼ ਇਹ।
ਜੋ ਫਿਰ ਪ੍ਰਕਾਸ਼ ਕਰਨ ਲਿਆ।
ਜਿੰਦਰਾ ਰੋਜ਼ ਖੋਲਦੇ ਵੱਜਾ ਮਾਰ ਕੇ ਜਾਂਦਾ ਤੇ
ਨਹੀਂ, ਪਰ ਭਾਜੀ ਇੱਕ ਗੱਲ ਹੈਗੀ ਆ ਨਾ, ਇੱਕ ਮੇਰੀ ਬੇਨਤੀ ਸੁਣੋ,
ਤੇਰੇ ਆਉਣ ਤੋਂ ਪਹਿਲਾਂ ਬੂਹਾ ਖੁੱਲ੍ਹਾ ਹੁੰਦਾ ਸੀ।
ਬੇਨਤੀ ਇਹ ਵੀ ਸੁਣੋ ਨਾ, ਜਦੋਂ ਪ੍ਰਕਾਸ਼ ਹੀ ਨਹੀਂ ਕੀਤਾ ਉਹਦਾ ਤੇ ਉਹ ਪਤਾ ਹੀ ਨਹੀਂ ਕਿੰਨੇ ਚਿਰ ਤੋਂ, ਕੀ ਪਤਾ ਕਿੰਨੇ ਚਿਰ ਤੋਂ ਹੋਈ ਆ।
ਇਹ ਸਾਬਕਾ ਸਰਪੰਚ ਸਾਹਿਬ ਖੋਲਦੇ ਹੁੰਦੇ। ਹਾਂ, ਹੁਣ ਵੱਡੀ ਗੱਲ ਇਹ ਆ ਵੀ ਮਹੀਨਾ ਤਾਂ ਇਹਨੂੰ ਹੋ ਗਿਆ, ਇਹਨੇ ਆ ਕੇ ਪ੍ਰਕਾਸ਼ ਨਹੀਂ ਕੀਤਾ ਸਰੂਪ ਉਹ। ਪਰ ਇਹ ਬਾਬਾ ਜੀ ਕਹਿੰਦੇ ਆ ਕਿ ਮੈਂ ਸਾ- ਤਿੰਨੇ ਸਰੂਪਾਂ ਨੂੰ ਵਾਰੀ-ਵਾਰੀ ਪ੍ਰਕਾਸ਼ ਕਰਦਾ, ਇੱਕ ਸਰੂਪ ਬਿਰਧ ਆ ਉਹਨੂੰ ਘੱਟ ਕਰਦਾ ਸੀ, ਪਰ ਇਹ ਜਿਹੜੇ ਦੋ ਸਰੂਪ ਆ ਮੈਂ ਵਾਰੀ-ਵਾਰੀ ਹਫ਼ਤੇ 'ਚ ਦੋ ਵਾਰੀ ਪ੍ਰਕਾਸ਼ ਕਰਦਾ ਸੀ। ਜੇ ਇਹ ਬਾਬਾ ਇੱਕ ਮਹੀਨਾ ਪਹਿਲਾਂ ਹਫ਼ਤੇ ਦੋ ਵਾਰੀ ਪ੍ਰਕਾਸ਼ ਕਰਦਾ ਸੀਗਾ ਤੇ ਫਿਰ ਦੱਸੋ ਵੀ ਬੇਅਦਬੀ ਜਿਹੜੀ ਆ ਉਹ ਬਾਬੇ ਤੇ ਜਾਣ ਤੋਂ ਲੈ ਕੇ ਹੁਣ ਦੇ ਇਹਨਾਂ ਦਿਨਾਂ ਵਿੱਚ ਤੀਹ ਦਿਨ ਦੇ ਵਿੱਚ ਵਿੱਚ ਹੋਈ ਆ।
ਫਿਰ ਬੇਅਦਬੀ ਮਹੀਨੇ ਦੇ ਵਿੱਚ। ਬਾਕੀ ਕੈਮਰੇ ਵੇਖਾਂਗੇ ਆਪਾਂ, ਕੈਮਰੇ ਵੀ।
ਬਾਕੀ ਕੈਮਰੇ ਦੀ ਕਰਦੇ ਆ, ਵੇਖੋ ਕੈਮਰਾ ਕਰਕੇ ਆ ਕਰਕੇ ਤੇ ਕੈਮਰੇ ਕਿੰਨੇ ਦਿਨ ਦੀ ਰਿਕਾਰਡਿੰਗ ਹੁੰਦੀ ਕੈਮਰੇ 'ਚ?
ਇਹ ਮੈਂ ਤਰਾਸਦੀ ਆ, ਤਰਾਸਦੀ ਆ ਇਹ।
ਉਹ ਤਾਂ ਡੀਵੀਆਰ ਪੁਲਿਸ ਨੇ ਲੈ ਜਾਣਾ।
ਜੇ ਕੱਲ ਪਰਸੋਂ ਵੇਖਿਆ ਤੇ।
ਕੌਣ ਬੰਦਾ?